ਆ ਮਿਲ ਨਾਨਕ ਵੀਰਾ, ਤੇਰੀ ਭੈਣ ਬੁਲਾਉਂਦੀ ਏ। ਆ ਮਿਲ ਨਾਨਕ ਵੀਰਾ, ਤੇਰੀ ਭੈਣ ਬੁਲਾਉਂਦੀ ਏ। ਤੇਰੀ ਯਾਦ ਸਤਾਉਂਦੀ ਏ, ਤੇਰੀ ਭੈਣ ਬੁਲਾਉਂਦੀ ਏ। ਆ ਮਿਲ ਨਾਨਕ ਵੀਰਾ, ਤੇਰੀ ਭੈਣ ਬੁਲਾਉਂਦੀ ਏ। ਆ ਮਿਲ ਨਾਨਕ ਵੀਰਾ, ਤੇਰੀ ਭੈਣ ਬੁਲਾਉਂਦੀ ਏ। ਮਾਂ ਜਾਇਆ ਕਿਉਂ ਭੁੱਲ ਗਿਆ ਵੇ ਪਰਦੇਸੀ ਜਾ ਕੇ ਵੇ। ਭੈਣ ਭਰਾ ਦਾ ਪਿਆਰ ਬਹਿ ਗਿਆ ਦਿਲੋਂ ਭੁਲਾ ਕੇ ਵੇ। ਭੈਣ ਭਰਾ ਦਾ ਪਿਆਰ ਬਹਿ ਗਿਆ ਦਿਲੋਂ ਭੁਲਾ ਕੇ ਵੇ। ਭੱਜ ਕੇ ਜਾਵਾਂ ਜਦੋਂ ਹਵਾ ਕੁੰਡਾ ਖੜਕਾਂਦੀ ਏ। ਭੱਜ ਕੇ ਜਾਵਾਂ ਜਦੋਂ ਹਵਾ ਕੁੰਡਾ ਖੜਕਾਂਦੀ ਏ। ਆ ਮਿਲ ਨਾਨਕ ਵੀਰਾ, ਤੇਰੀ ਭੈਣ ਬੁਲਾਉਂਦੀ ਏ। ਆ ਮਿਲ ਨਾਨਕ ਵੀਰਾ, ਤੇਰੀ ਭੈਣ ਬੁਲਾਉਂਦੀ ਏ। ਗੁਆਂਢਣ ਦਾ ਵੀਰਾ ਜਦੋਂ ਮੈਂ ਆਇਆ ਤੱਕਦੀ ਆਂ।
ਗੁਰੂ ਸਵਾਰਿਓ, ਆਪਾਂ ਵੇਖਦੇ ਹਾਂ ਜਿਹੜੀਆਂ ਧੀਆਂ ਧਿਆਣੀਆਂ ਵਿਆਹੀਆਂ ਜਾਂਦੀਆਂ ਨੇ ਤੇ ਉਹਨਾਂ ਦੇ ਵੀਰ ਭੈਣਾਂ ਨੂੰ ਮਿਲਣ ਵਾਸਤੇ ਜਾਂਦੇ ਨੇ, ਤਾਂ ਮਨ ਦੇ ਵਿੱਚ ਜਦੋਂ ਕਿਸੇ ਦਾ ਵੀਰਾ ਆਇਆ ਹੁੰਦਾ ਹੈ, ਭੈਣ ਵੇਖਦੀ ਹੈ ਕਿ ਮੇਰਾ ਵੀਰਾ ਵੀ ਆਊਗਾ, ਮੈਂ ਵੀ ਵੀਰੇ ਨੂੰ ਦੇਖਾਂਗੀ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਦੀ ਭੈਣ ਹੈ, ਕੀ ਕਹਿੰਦੀ ਹੈ? ਗੁਆਂਢਣ ਦਾ ਵੀਰਾ ਜਦੋਂ ਮੈਂ ਆਇਆ ਤੱਕਦੀ ਹਾਂ, ਜਦੋਂ ਗੁਆਂਢਣ ਭੈਣ ਦਾ ਵੀਰਾ ਆਉਂਦਾ ਹੈ, ਮੈਂ ਵੇਖਦੀ ਹਾਂ ਮੇਰਾ ਵੀਰ ਪਰਦੇਸਾਂ ਦੇ ਵਿੱਚ ਦੁਨੀਆ ਨੂੰ ਤਾਰਨ ਵਾਸਤੇ ਗਿਆ ਹੋਇਆ ਹੈ। ਸਾਲ ਵੀ ਲੱਗ ਜਾਂਦਾ ਸੀ, 6 ਮਹੀਨੇ ਵੀ ਹੋ ਜਾਂਦੇ ਸੀ। ਤੇ ਉਦੋਂ ਨਾ ਵੀਰਾ ਤੇਰੀ ਬੜੀ ਯਾਦ ਆਉਂਦੀ ਹੈ ਕਿ ਮੇਰਾ ਵੀਰਾ ਵੀ ਆ ਜਾਵੇ, ਗੁਆਂਢਣ ਦਾ ਵੀਰਾ ਆ ਗਿਆ ਹੈ, ਮੇਰਾ ਵੀਰਾ ਵੀ ਆ ਜਾਵੇ।
ਗੁਆਂਢਣ ਦਾ ਵੀਰਾ ਜਦੋਂ ਮੈਂ ਆਇਆ ਤੱਕਦੀ ਆਂ, ਹਉਕਾ ਭਰ ਕੇ ਬਹਿ ਜਾਵਾਂ, ਕੁਝ ਕਰ ਨਾ ਸਕਦੀ ਆਂ।
ਹੌਂਕਾ ਭਰ ਕੇ ਬਹਿ ਜਾਵਾਂ, ਕੁਛ ਕਰ ਨਾ ਸਕਦੀ ਆਂ। ਕੀ ਦੱਸਾਂ ਵੀਰਾ ਮੈਨੂੰ ਤੇਰੀ ਯਾਦ ਹੀ ਆਉਂਦੀ ਏ। ਕੀ ਦੱਸਾਂ ਵੀਰਾ ਮੈਨੂੰ ਤੇਰੀ ਯਾਦ ਹੀ ਆਉਂਦੀ ਏ। ਆ ਮਿਲ ਨਾਨਕ ਵੀਰਾ, ਤੇਰੀ ਭੈਣ ਬੁਲਾਉਂਦੀ ਏ। ਆ ਮਿਲ ਨਾਨਕ ਵੀਰਾ, ਤੇਰੀ ਭੈਣ ਬੁਲਾਉਂਦੀ ਏ। ਤੇਰੀ ਯਾਦ ਸਤਾਉਂਦੀ ਏ, ਤੇਰੀ ਭੈਣ ਬੁਲਾਉਂਦੀ ਏ। ਆ ਮਿਲ ਨਾਨਕ ਵੀਰਾ, ਤੇਰੀ ਭੈਣ ਬੁਲਾਉਂਦੀ ਏ। ਅੱਗੇ ਭੈਣ ਕੀ ਕਹਿੰਦੀ ਹੈ? ਨੈਣਾਂ ਦੇ ਦਰਵਾਜ਼ੇ ਰਾਤੀਂ ਖੁੱਲ੍ਹੇ ਰਹਿੰਦੇ ਨੇ, ਭਾਵ ਕਿ ਨੀਂਦ ਨਹੀਂ ਆਉਂਦੀ ਵੀਰ ਨਾ, ਮੇਰਾ ਵੀਰ ਆ ਜਾਵੇ, ਮੈਂ ਆਪਣੇ ਵੀਰ ਨੂੰ ਵੇਖਾਂ। ਸਾਰੀ ਸਾਰੀ ਰਾਤ ਮੈਂ ਤੱਕਦੀ ਰਹਿੰਦੀ ਹਾਂ ਉੱਪਰ ਨੂੰ। ਨੈਣਾਂ ਦੇ ਦਰਵਾਜ਼ੇ ਰਾਤੀਂ ਖੁੱਲ੍ਹੇ ਰਹਿੰਦੇ ਨੇ, ਭੈੜ ਚਾਲ ਤੋਂ ਭੁਲੇਖੇ ਸਦਾ ਤੇਰੇ ਹੀ ਪੈਂਦੇ ਨੇ। ਤੇਰੀ ਵਰਗੀ ਤੋਰ ਕਿਸੇ ਦੀ ਹੁੰਦੀ ਹੈ ਨਾ, ਤੇ ਮੈਂ ਫੇਰ ਵੇਖਦੀ ਹਾਂ ਕਿ ਇਹ ਤਾਂ ਮੇਰਾ ਵੀਰਾ ਲੱਗਦਾ।
ਨੈਣਾਂ ਦੇ ਦਰਵਾਜ਼ੇ ਰਾਤੀਂ ਖੁੱਲ੍ਹੇ ਰਹਿੰਦੇ ਨੇ, ਭੈੜ ਚਾਲ ਤੋਂ ਸਦਾ ਭੁਲੇਖੇ ਤੇਰੇ ਪੈਂਦੇ ਨੇ। ਭੈੜ ਚਾਲ ਤੋਂ ਸਦਾ ਭੁਲੇਖੇ ਤੇਰੇ ਪੈਂਦੇ ਨੇ। ਸੜੇ ਭੈੜ ਚਾਲ ਤੋਂ ਸਦਾ ਭੁਲੇਖੇ ਤੇਰੇ ਪੈਂਦੇ ਨੇ। ਸੜੇ ਤਵੇ ਤੇ ਰੋਟੀ, ਸੜੇ ਤਵੇ ਤੇ ਰੋਟੀ, ਪੇੜਾ ਹੱਥ ਵਿੱਚ ਰਹਿ ਜਾਂਦਾ। ਸੜੇ ਤਵੇ ਤੇ ਰੋਟੀ, ਪੇੜਾ ਹੱਥ ਵਿੱਚ ਰਹਿ ਜਾਂਦਾ। ਆ ਮਿਲ ਨਾਨਕ ਵੀਰਾ, ਤੇਰੀ ਭੈਣ ਬੁਲਾਉਂਦੀ ਏ। ਆ ਮਿਲ ਨਾਨਕ ਵੀਰਾ, ਤੇਰੀ ਭੈਣ ਬੁਲਾਉਂਦੀ ਏ। ਤੇਰੀ ਯਾਦ ਸਤਾਉਂਦੀ ਏ, ਤੇਰੀ ਭੈਣ ਬੁਲਾਉਂਦੀ ਏ। ਆ ਮਿਲ ਨਾਨਕ ਵੀਰਾ, ਤੇਰੀ ਭੈਣ ਬੁਲਾਉਂਦੀ ਏ। ਆ ਮਿਲ ਨਾਨਕ ਵੀਰਾ, ਤੇਰੀ ਭੈਣ ਬੁਲਾਉਂਦੀ ਏ। ਆ ਮਿਲ ਨਾਨਕ ਵੀਰਾ, ਤੇਰੀ ਭੈਣ ਬੁਲਾਉਂਦੀ ਏ।
ਵਾਹਿਗੁਰੂ। ਹੇ ਵੀਰ, ਤੂੰ ਮੈਨੂੰ ਆ ਕੇ ਮਿਲ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਇੱਕ ਵਾਰੀ ਆਏ। ਭੈਣ ਨੇ ਜਿਸ ਤਰ੍ਹਾਂ ਆਪਾਂ ਇੱਕ ਵਚਨ ਸਰਵਣ ਕੀਤਾ ਹੈ, ਸੜੇ ਤਵੇ ਤੇ ਰੋਟੀ, ਪੇੜਾ ਹੱਥ ਵਿੱਚ ਰਹਿ ਜਾਂਦਾ। ਕਹਿੰਦੇ ਤੇਰੇ ਪਿਆਰ ਦੇ ਵਿੱਚ ਐਸੀ ਅਨੁਭੂਤ ਹੋ ਜਾਂਦੀ ਸੀ, ਕਈ ਵਾਰੀ ਰੋਟੀ ਥੱਲਣੀ ਭੁੱਲ ਜਾਂਦੀ ਸੀ।
ਪੁੱਤਰ ਜਗਤਾਰ ਸਿੰਘ।
ਵੀਰ ਨਾ, ਮੇਰਾ ਵੀਰ ਕਦੋਂ ਆਊਗਾ? ਪੇੜਾ ਹੱਥ ਵਿੱਚ ਹੀ ਰਹਿ ਜਾਂਦੀ ਸੀ, ਘੁਮਾਉਂਦੀ ਹੀ ਰਹਿ ਜਾਂਦੀ ਸੀ ਕਿਤੇ ਕਿ ਮੇਰਾ ਵੀਰ ਆ ਜਾਵੇ। ਤੇ ਇੱਕ ਦਿਨ ਕੀ ਰੋਟੀ ਕਹਿੰਦੇ ਬਹੁਤ ਫੁੱਲ ਗਈ। ਕਹਿੰਦੇ ਮੇਰਾ ਵੀਰ ਨਾ ਬਹੁਤ ਚਿਰ ਹੋ ਗਿਆ, ਤਵੇ ਦੇ ਉੱਤੇ ਰੋਟੀ ਫੁੱਲ ਗਈ ਹੈ ਤੇ ਰੋਟੀ ਆ ਕੇ ਖਾ ਲੈ। ਐਸੇ ਦੀਨ ਦਿਆਲ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਮਰਦਾਨਿਆ, ਭੈਣ ਨਾ ਰੋਟੀ ਪਕਾ ਰਹੀ ਹੈ, ਫੁਲਕਾ ਫੁੱਲ ਗਿਆ ਹੈ, ਕਹਿੰਦੀ ਆ ਕੇ ਖਾਓ। ਤੇ ਕਹਿੰਦੇ ਪਾਤਸ਼ਾਹ, ਫਿਰ ਐਡੀ ਦੂਰ ਆਪਾਂ ਕਿਵੇਂ ਜਾਵਾਂਗੇ? ਕਹਿਣ ਲੱਗੇ, ਮਰਦਾਨਿਆ, ਅੱਖਾਂ ਮੀਚ। ਅੱਖਾਂ ਮੀਚੀਆਂ, ਅਗਲੇ ਪਲ ਦੇ ਵਿੱਚ ਹੀ ਦਰਵਾਜ਼ਾ ਖੜਕਾ ਦਿੱਤਾ। ਅਜੇ ਰੋਟੀ ਉੱਤੇ ਹੀ ਹੈ ਤਵੇ ਦੇ, ਦਰਵਾਜ਼ਾ ਖੜਕਾ ਦਿੱਤਾ ਗੁਰੂ ਨਾਨਕ ਪਾਤਸ਼ਾਹ ਜੀ, ਤੇ ਭੱਜੀ ਜਾਂਦੀ ਹੈ ਗੇਟ ਵੱਲ ਨੂੰ, ਆਪਣੇ ਦਰਵਾਜ਼ੇ ਵੱਲ ਨੂੰ ਕਿ ਵੀਰ ਆ ਗਿਆ। ਵੀਰ ਦਰਵਾਜ਼ਾ ਖੋਲ੍ਹਦੀ ਹੈ ਗੁਰੂ ਸਵਾਰਿਓ, ਮੱਥਾ ਟੇਕਣ ਲੱਗਦੀ ਹੈ ਭੈਣ ਨੂੰ, ਭੈਣ ਵੀਰ ਨੂੰ। ਕਹਿੰਦੇ, ਨਹੀਂ ਭੈਣ, ਤੁਸੀਂ ਵੱਡੇ ਹੋ, ਮੈਂ ਛੋਟਾ ਹਾਂ ਤੇ ਮੈਂ ਤੁਹਾਨੂੰ ਮੱਥਾ ਟੇਕਣਾ ਹੈ। ਨਹੀਂ ਵੀਰ, ਤੁਸੀਂ ਦੁਨੀਆ ਦੇ ਤਾਰਕ ਹੋ, ਦੁਨੀਆ ਨੂੰ ਤਾਰਨ ਵਾਸਤੇ ਆਏ ਹੋ।